ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਗੱਲ ਕਰਦੇ ਹਾਂ ਮੀਨੂ ਸੀਰਾਂ ਦੀ ਬਲੋਗਿੰਗ ਬਾਰੇ ਕਿ ਆਪਾਂ ਉਹਦੇ ਤੋਂ ਕੀ ਸਿੱਖ ਰਹੇ ਹਾਂ ਜਾਂ ਸਾਡੇ ਬੱਚੇ, ਆਉਣ ਵਾਲਾ ਫਿਊਚਰ ਇਹਨਾਂ ਤੋਂ ਕੀ ਸਿੱਖੂਗਾ। ਅਸੀਂ ਇਹਨਾਂ ਨੂੰ ਪ੍ਰਮੋਟ ਕਰ ਰਹੇ ਹਾਂ, ਵਿਊ ਵਧਾ ਰਹੇ ਹਾਂ, ਇਹਨਾਂ ਦੇ ਫੋਲੋਅਰਸ ਵੱਧ ਰਹੇ ਨੇ। ਅਤੇ ਜੇ ਤੁਸੀਂ ਇਹਨਾਂ ਨੂੰ ਇੱਕ ਚੈਨਲ ਤੋਂ ਬਲੋਕ ਵੀ ਕਰ ਦੋਗੇ ਤਾਂ ਕਿਸੇ ਦਾ ਲਾਈਕ ਕੀਤਾ, ਸ਼ੇਅਰ ਕੀਤੀ ਵੀਡੀਓ ਤੁਹਾਡੇ ਫੇਰ ਅੱਗੇ ਆ ਜਾਂਦੀ ਹੈ, ਹੈ ਨਾ? ਫਿਰ ਕਈ ਵਾਰ ਲੋਕ ਕਹਿੰਦੇ ਨੇ ਤੁਸੀਂ ਇਹਨਾਂ ਨੂੰ ਨਾ ਦੇਖੋ, ਇਹਨਾਂ ਨੂੰ ਬਲੋਕ ਕਰ ਦਿਓ। ਕੁਦਰਤੀ ਗੱਲ ਹੈ ਕਿ ਜਦੋਂ ਤੁਸੀਂ ਕਿਸੇ ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਤੁਹਾਡੇ ਗੱਲ ਅੱਗੇ ਆ ਜੂਗੀ, ਹੈ ਨਾ? ਬਾਕੀ ਗੱਲ ਇਹ ਕਿ ਇਹ ਫੂਡ ਖਾਣਾ ਸਿਖਾਉਂਦੀ ਹੈ, ਫੂਡ ਬਲੋਗਿੰਗ ਕਰਦੀ ਹੈ, ਖਾਂਦੀ ਵੀ ਕਿੱਦਾਂ, ਕੀ ਢੰਗ ਹੈ ਇਹਦਾ ਖਾਣ ਦਾ। ਹੋਟਲਾਂ ਤੋਂ ਬਾਹਰ ਦਾ ਖਾਣਾ ਖਾਂਦੀ ਹੈ, ਘਰ ਦੇ ਵਿੱਚ ਇਹ ਕੁਛ ਨਹੀਂ ਬਣਾਉਂਦੀ, ਕੁਛ ਇਹ ਇੱਦਾਂ ਦੀ ਚੀਜ਼ ਨਹੀਂ ਦਿਖਾਉਂਦੀ ਕਿ ਜਿਹਦੇ ਤੋਂ ਸਾਨੂੰ ਸਿੱਖਣ ਨੂੰ ਮਿਲੇ। ਕੀ ਆਪਾਂ ਘਰਾਂ ਦੇ ਵਿੱਚ ਰੋਟੀ ਨਹੀਂ ਖਾਂਦੇ? ਕੀ ਆਪਾਂ ਨੇ ਕਦੇ ਕੁਛ ਦੇਖਿਆ ਨਹੀਂ? ਕਿ ਆਪਾਂ ਗੁਆਂਢੀਆਂ ਦੇ ਘਰੋਂ ਇਹਨੂੰ ਦੇਖ ਕੇ ਗੁਆਂਢੀਆਂ ਦੇ ਘਰੋਂ ਹੁਣ ਕੌਲੀ ਚੱਕ ਕੇ ਮੰਗਣ ਤੁਰ ਜਾ ਕਰੀਏ? ਚਲੋ ਆਪਾਂ ਸਾਂਝਾ ਵੀ ਕਰਦੇ ਹਾਂ ਇੱਕ ਦੂਜੇ ਦੇ ਨਾਲ ਚੀਜ਼, ਪਰ ਆਪਾਂ ਕੈਮਰਾ ਲੈ ਕੇ ਚੀਜ਼ਾਂ ਸਾਂਝਾ ਕਰਦੇ ਹਾਂ। ਕੁਛ ਤਾਂ ਚੀਜ਼ਾਂ ਪਰਦੇ ਦੇ ਪਿੱਛੇ ਹੋਣ, ਕੁਛ ਤਾਂ ਕੁਛ ਤੁਸੀਂ ਕੁਛ ਸੇਧ ਦੇ ਦਿਓ, ਕੱਲ੍ਹ ਨੂੰ ਤੁਹਾਨੂੰ ਕੋਈ ਬੰਦਾ ਦੇਖੇ ਅਤੇ ਫਿਰ ਉਹਦਾ ਵੀ ਕੰਮ ਇਹੀ ਬਣ ਜਾਵੇ ਕਿ ਵੀ ਆਪਾਂ ਗੁਆਂਢੀਆਂ ਤੋਂ ਲੈ ਕੇ ਵੀ ਸਾਰ ਸਕਦੇ ਹਾਂ। ਪਲੀਜ਼ ਤੁਸੀਂ ਇੱਦਾਂ ਦੀ ਬਲੋਗਿੰਗ ਨੂੰ ਪ੍ਰਮੋਟ ਨਾ ਕਰੋ। ਮੈਂ ਤਾਂ ਉਹਨਾਂ ਲੋਕਾਂ ਤੋਂ ਵੱਧ ਹੈਰਾਨ ਹੈ, ਜਿਵੇਂ ਸਕੂਲ ਵਾਲੇ ਹੋ ਗਏ ਜਾਂ ਤੀਆਂ ਦੇ ਫੰਕਸ਼ਨ ਕਰਾਉਂਦੇ ਨੇ, ਉਹਨਾਂ ਤੋਂ ਹੈਰਾਨ ਹੈ ਕਿ ਇਹਨਾਂ 'ਚ ਟੈਲੈਂਟ ਕੀ ਹੈ। ਕਿ ਇਹ ਮੂੰਹ ਅੱਡ ਕੇ ਖਾਣਾ ਦਿਖਾਉਂਦੀਆਂ ਨੇ? ਇਹ ਟੈਲੈਂਟ ਦਿਖਾਉਣ ਵਾਸਤੇ ਤੁਸੀਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਬੁਲਾਉਂਦੇ ਹੋ? ਕੀ ਪੜ੍ਹਾਈ ਦੇ ਵਿੱਚ ਇਹਨਾਂ ਨੂੰ ਕੀ ਆਉਂਦਾ? ਆਪਣਾ ਜਿਹੜਾ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਸਭ ਤੋਂ ਵੱਡੀ ਗੱਲ, ਇਹਨਾਂ ਨੂੰ 10 ਗੁਰੂਆਂ ਦੇ ਨਾਮ ਤੱਕ ਨਹੀਂ ਪਤਾ ਹੋਣੇ। 10 ਗੁਰੂ ਕੌਣ ਸੀ ਜਾਂ ਉਹਨਾਂ ਦੀ ਜੀਵਨੀ ਕੀ ਹੈ, ਜੇ ਵਿੱਚੋਂ ਵੀ ਤੁਸੀਂ ਇੱਕ ਗੁਰੂ ਸਾਹਿਬਾਨ ਦਾ ਨਾਂ ਲੈ ਕੇ ਉਹਨਾਂ ਦੇ ਇਤਿਹਾਸ ਬਾਰੇ ਪੁੱਛੋਗੇ, ਇਹਨਾਂ ਨੂੰ ਕੋਈ ਨੌਲੇਜ ਨਹੀਂ ਹੋਣੀ। ਕੋਈ ਇਹਨਾਂ ਨੂੰ ਸਪੋਰਟਸ ਦੀ ਨੌਲੇਜ ਨਹੀਂ ਹੋਣੀ, ਕੋਈ ਇਹਨਾਂ ਨੂੰ ਐਥਲੀਟਸ ਬਾਰੇ ਨਹੀਂ ਪਤਾ ਹੋਣਾ। ਅਤੇ ਤੁਸੀਂ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਇਹਨਾਂ ਨੂੰ ਲਿਜਾ ਕੇ ਬੱਚਿਆਂ ਨੂੰ ਕੀ ਸਿਖਾ ਰਹੇ ਹੋ? ਤੁਸੀਂ ਬੱਚਿਆਂ ਨੂੰ ਸਿਖਾਓਗੇ ਕਿ ਕੈਮਰਾ ਫੜ ਕੇ ਬਲੋਗਿੰਗ ਕਿੱਦਾਂ ਕਰਨੀ ਹੈ ਜਾਂ ਤੁਸੀਂ ਖਾਣਾ ਕਿਵੇਂ ਹੈ, ਸਾਰਾ ਦਿਨ ਚੌਲ ਖਾਂਦੇ ਰਹੋ। ਚੌਲ ਪਹਿਲੀ ਗੱਲ ਸਾਡੇ ਪੰਜਾਬ ਦਾ ਖਾਣਾ ਹੀ ਨਹੀਂ ਹੈਗਾ। ਇਹ ਹੁੰਦਾ ਸੀ ਕਦੇ ਕਦੇ ਆਪਾਂ ਟੇਸਟ ਦੇ ਲਈ ਖਾ ਲੈਂਦੇ ਹਾਂ। ਹੁਣ ਦੋ ਤਿੰਨ ਵਲੋਗਰ ਮੈਂ ਇਹੋ ਜਿਹੇ ਦੇਖੇ ਨੇ ਜਿਨ੍ਹਾਂ ਦਾ ਕੰਮ ਹੀ ਚੌਲ ਹੈ, ਚੌਲ ਖਾਣਾ। ਇਹ ਹੋ ਗਈ ਮੀਨੂ ਸੀਰਾਂ, ਕਿਰਨ ਬਠਿੰਡਾ, ਇੱਕ ਜੈਸਮੀਨ ਮਾਲ। ਉਹਨੇ ਤਾਂ ਹੱਦ ਹੀ ਕਰੀ ਪਈ ਹੈ। ਉਹ ਪ੍ਰੈਗਨੈਂਸੀ ਦੇ ਵਿੱਚ ਹੈ, ਉਹ ਆਪਣੇ ਬੱਚੇ ਦਾ ਵੀ ਧਿਆਨ ਨਹੀਂ ਰੱਖ ਰਹੀ, ਉਹ ਕੱਚੇ ਚੌਲ ਖਾਈ ਜਾਂਦੀ ਹੈ। ਉਹ ਕਹਿੰਦੀ ਮੈਨੂੰ 5-7 ਦਿਨ ਹੋ ਗਏ ਮੈਨੂੰ ਚੌਲ ਨਹੀਂ ਮਿਲੇ, ਤਾਂ ਮੈਂ ਕੱਚੇ ਚੌਲਾਂ ਦਾ ਹੀ ਫੱਕਾ ਮਾਰ ਲੈਂਦੀ ਹਾਂ। ਦੇਖੋ ਤੁਸੀਂ ਸੋਚ ਇਹਨਾਂ ਬਲੋਗਰਾਂ ਦੀ। ਇਹਨਾਂ ਨੇ ਤਾਂ ਰੋ ਲਿਆ।
ਰੋ ਲਿਆ, ਦੁਨੀਆ ਨੂੰ ਇਮੋਸ਼ਨ ਕਰ ਲਿਆ, ਬਾਹਰ ਬੈਠੇ ਭੈਣ ਭਾਈ ਇਮੋਸ਼ਨਲ ਹੋ ਗਏ, ਆਪਣੇ ਘਰ-ਬਾਰ ਇਹਨਾਂ ਨੇ ਸੁਧਾਰ ਲਏ, ਵਧੀਆ ਬਣਾ ਲਏ। ਇਹ ਹੋ ਗਏ ਹੁਣ ਹੱਡ ਹਰਾਮੀ। ਇਹਨਾਂ ਨੂੰ ਨਹੀਂ ਹੁਣ ਕੰਮ ਕਰਨ ਦੀ ਆਦਤ ਰਹੀ। ਇਹਦਾ ਹਸਬੈਂਡ ਆ, ਉਹ ਕੰਮਕਾਰ ਛੱਡ ਕੇ ਘਰੇ ਝਾੜੂ ਪੋਚਾ ਲਾਉਂਦਾ, ਚਾਹ ਪਾਣੀ ਰੋਟੀ ਸਭ ਉਹ ਬਣਾਉਂਦਾ। ਇਹ ਕੈਮਰਾ ਚੱਕਦੀ ਹੈ ਜੇ ਆਪਣੇ ਖਾਣ ਲਈ ਇੱਕ ਦੋ ਰੋਟੀ ਬਣਾਉਂਦੀ ਹੁੰਦੀ ਹੈ। ਇਹ ਦੇਖ ਲਿਓ ਤੁਸੀਂ, ਮੈਂ ਕਾਫੀ ਰੋਸਟਰਾਂ ਦੀਆਂ ਕਲਿੱਪਸ ਦੇ ਵਿੱਚ ਦੇਖਿਆ, ਬਹੁਤ ਲੋਕ ਇਹਨਾਂ ਨੂੰ ਰੋਸਟਿੰਗ ਕਰਦੇ ਇਹਨਾਂ ਦੀ, ਪਰ ਨਹੀਂ ਇਹਨਾਂ ਨੂੰ ਅਕਲ ਆਉਂਦੀ, ਨਹੀਂ ਇਹਨਾਂ ਨੇ ਸਿੱਖਣਾ। ਇਹ ਉਲਟਾ ਕਹਿੰਦੀ ਹੈ ਕਿ ਵੀ ਹਾਂ, ਤੁਸੀਂ ਮੈਨੂੰ ਇੱਦਾਂ ਬੋਲਦੇ ਹੋ, ਤੁਸੀਂ ਮੈਨੂੰ ਇੱਦਾਂ ਬੋਲਦੇ ਹੋ, ਮੈਂ ਖਾਣ ਸੂਰੀ, ਮੇਰਾ ਬੱਚਾ ਬਿਮਾਰ ਕਰਤਾ। ਇਹਦਾ ਬੱਚਾ ਬਿਮਾਰ ਹੋਇਆ। ਮਾਂ ਨੂੰ ਓਨਾ ਟਾਈਮ ਰੋਟੀ ਵੀ ਨਹੀਂ ਚੰਗੀ ਲੱਗਦੀ ਜਿੰਨਾ ਚਿਰ ਆਪਣਾ ਬੱਚਾ ਸਹੀ ਨਾ ਹੋਵੇ। ਇਹ ਬੈਠ ਕੇ ਬੱਚੇ ਦਾ ਮੂੰਹ ਦੂਜੇ ਪਾਸੇ ਆ, ਉੱਥੇ ਵੀਡੀਓ ਬਣਾ ਰਹੀ ਹੈ। ਫਿਰ ਉਹਦੀ ਸਫਾਈ ਦਿੰਦੀ ਹੈ ਕਿ ਤੁਸੀਂ ਵੀ ਕਲਯੁਗੀ ਮਾਂ ਲਿਖ ਲਿਖ ਕੇ ਤੁਸੀਂ ਇਹ ਵੀਡੀਓ ਨੂੰ ਵਾਇਰਲ ਕਰ ਰਹੇ ਹੋ। ਅੱਛਾ, ਮੈਂ ਆਪਣੇ ਬੱਚੇ ਦੀ ਖੁਸ਼ੀ ਲਈ, ਉਹਦਾ ਮੂਡ ਚੇਂਜ ਕਰਨ ਲਈ ਵੀਡੀਓ ਬਣਾਈ ਸੀ, ਤਾਂ ਫਿਰ ਤੈਨੂੰ ਵੀਡੀਓ ਬਣਾਉਣ ਦੀ ਜ਼ਰੂਰਤ ਨਹੀਂ ਸੀ। ਵੈਸੇ ਤੂੰ ਉਹਨੂੰ ਖੁਸ਼ ਕਰ ਸਕਦੀ ਸੀ। ਉਹਨੂੰ ਰਿਕਾਰਡ ਕਰਕੇ ਵੀਡੀਓ ਸੋਸ਼ਲ ਮੀਡੀਆ 'ਤੇ ਕਿਉਂ ਪਾਈ? ਪਹਿਲਾਂ ਤੁਸੀਂ ਆਪਣੀ ਲਾਈਫ ਦੀ ਇਕੱਲੀ ਇਕੱਲੀ ਚੀਜ਼ ਉਹਦੇ ਉੱਪਰ ਪਾਉਂਦੇ ਹੋ ਸੋਸ਼ਲ ਮੀਡੀਆ 'ਤੇ, ਅਤੇ ਫਿਰ ਤੁਸੀਂ ਜਾ ਕੇ ਲੋਕਾਂ ਨੂੰ ਭੰਡਦੇ ਹੋ, ਉਹਨਾਂ ਵਿਊਅਰਸ ਨੂੰ ਜਿਨ੍ਹਾਂ ਦੇ ਸਿਰ 'ਤੇ ਤੁਸੀਂ ਰੋਟੀ ਖਾ ਰਹੇ ਹੋ। ਤੁਹਾਨੂੰ ਵਿਊ ਆਉਂਦੇ ਨੇ ਤਾਂ ਤੁਹਾਡੇ ਅਰਨਿੰਗ ਹੁੰਦੀ ਹੈ। ਫਿਰ ਤੁਸੀਂ ਉਹਨਾਂ ਨੂੰ ਕਹਿ ਦਿੰਦੇ ਹੋ, ਤੁਸੀਂ ਮੇਰਾ ਬੱਚਾ ਮੈਂਟਲੀ ਟੌਰਚਰ ਕਰਤਾ। ਕੋਈ ਪਾਗਲ ਬੱਚੇ ਦੀ ਮਾਂ ਵੀ ਆਪਣੇ ਬੱਚੇ ਨੂੰ ਪਾਗਲ ਨਹੀਂ ਕਹਿੰਦੀ। ਇਹ ਖੁਦ ਚੰਗੇ ਭਲੇ ਬੱਚੇ ਨੂੰ ਪਾਗਲ ਬਣਾ ਰਹੀ ਹੈ। ਆਪਣੇ ਬੱਚੇ ਕੀ ਇਹ ਸਿਖਾਵਾਂਗੇ ਆਪਾਂ ਬੱਚਿਆਂ ਨੂੰ? ਬੱਚੇ ਨੂੰ ਸਕੂਲ ਦੇ ਵਿੱਚ ਬਾਕੀ ਬੱਚੇ ਛੇੜਦੇ ਹੋਣਗੇ, ਆਪਦੀ ਇਹਦੀ ਮਾਂ ਦੀ ਬਲੋਗਿੰਗ ਕਰਕੇ ਸ਼ਾਇਦ ਕੋਈ ਕੁਛ ਕਹਿੰਦਾ ਹੋਵੇ। ਇੰਨਾ ਵੱਡਾ ਤਾਂ ਉਹ ਹੋਇਆ ਨਹੀਂ ਕਿ ਵੀ ਕਮੈਂਟ ਪੜ੍ਹੀ ਜਾਊ, ਆਪਣੀ ਮਾਂ ਨੂੰ ਕਹੀ ਜਾਊ। ਉਹ ਤਾਂ ਚੰਗਾ ਮਾੜਾ ਫਿਰ ਇਹ ਸਮਝਾਉਂਦੀ ਵੀ ਹੋਣੀ ਆ ਕਿ ਵੀ ਹਾਂ, ਇੱਥੇ ਲੋਕਾਂ ਦੇ ਚੰਗੇ ਮਾੜੇ ਕਮੈਂਟ ਆਉਣਗੇ, ਆਪਾਂ ਇਗਨੋਰ ਕਰਨਾ। ਫਿਰ ਕਹਿੰਦੀ ਮੈਂ ਕਮੈਂਟ ਬੰਦ ਕਰਤੇ ਆਪਣੇ ਬੱਚੇ ਦੀ ਹਾਲਤ ਨੂੰ ਦੇਖ ਕੇ, ਅਸੀਂ ਉਹਨੂੰ ਫੋਨ ਨਹੀਂ ਦਿੰਦੇ। ਫੋਨ ਦੇਣਾ ਤਾਂ ਵੈਸੇ ਵੀ ਬੱਚਿਆਂ ਨੂੰ ਗਲਤ ਹੈ। ਮੈਂ ਵਿਊਅਰਸ ਤੋਂ ਹੈਰਾਨ ਹੈ ਕਿ ਤੁਸੀਂ ਇਹਨਾਂ ਨੂੰ ਕਿਉਂ ਸਪੋਰਟ ਕਰਦੇ ਹੋ, ਕਿਉਂ ਇਹਨਾਂ ਨੂੰ ਚੰਗੇ ਚੰਗੇ ਕਮੈਂਟ ਲਿਖੇ ਹੁੰਦੇ ਨੇ ਇਹਨਾਂ ਦੇ, "Very nice, keep it up", ਕਿਉਂ ਇਹਨਾਂ ਨੂੰ ਫਲਾਵਟ ਦੇਈ ਜਾਂਦੇ ਹੋ? ਇਹ ਉੱਪਰਲੀ ਹਵਾ ਦੇ ਵਿੱਚ ਉੱਡਦੇ ਨੇ। ਇਹਨਾਂ ਦਾ ਮਕਸਦ ਹੈਗਾ ਕਿ ਅਸੀਂ ਤਾਂ ਕਮੈਂਟ ਬੰਦ ਕਰਤੇ, ਹੁਣ ਸਾਨੂੰ ਕੋਈ ਚੰਗਾ ਬੋਲੀ ਜਾਵੇ, ਕੋਈ ਸਾਨੂੰ ਮਾੜਾ ਬੋਲੀ ਜਾਵੇ, ਕੋਈ ਸਾਡੀ ਰੋਸਟਿੰਗ ਕਰੀ ਜਾਵੇ, ਕੁਛ ਕਰੀ ਜਾਵੇ, ਅਸੀਂ ਇਗਨੋਰ ਕਰਦੇ ਹਾਂ, ਕਿਉਂਕਿ ਅਸੀਂ ਕੰਮ ਮਿਹਨਤ ਕੋਈ ਵੀ ਨਹੀਂ ਕਰਨੀ ਅਤੇ ਸਾਨੂੰ ਪੈਸਾ ਆਈ ਜਾਂਦਾ। ਹੁਣ ਤੁਸੀਂ ਦੇਖ ਲਓ, ਆਪਣਾ ਆਉਣ ਵਾਲਾ ਫਿਊਚਰ ਇੱਦਾਂ ਦਾ ਬਣਾਉਣਾ। ਇਹ ਤਾਂ ਬਲੋਗਿੰਗ ਕਰਕੇ ਪੈਸੇ ਚੰਗੇ ਕਮਾ ਲੈਣਗੇ। ਤੁਹਾਡੇ ਬੱਚੇ ਜੇ ਇਹੀ ਕੰਮਾਂ ਦੇ ਵਿੱਚ ਇਹਨਾਂ ਨੂੰ ਦੇਖ ਦੇਖ ਕੇ ਲੱਗ ਗਏ, ਤਾਂ ਤੁਸੀਂ ਆਪਣੇ ਬੱਚਿਆਂ ਤੋਂ ਵੀ ਹੱਥ ਧੋ ਬੈਠੋਗੇ। ਅੱਗੇ ਮਿਹਨਤ ਕਰਨ ਵਾਲਾ ਕੋਈ ਸਮਾਂ ਹੀ ਨਹੀਂ ਰਹਿ ਜੂਗਾ ਕਿ ਬੱਚੇ ਕੋਈ ਮਿਹਨਤ ਕਰਿਆ ਕਰਨਗੇ।
ਇਹਨੂੰ ਹੀ ਦੇਖ ਲਓ ਹੁਣ, ਇਹ ਕਿੰਨੀਆਂ ਬਿਮਾਰੀਆਂ ਦੀ ਸ਼ਿਕਾਰ ਹੈ ਇਹ। ਉਲਟਾ ਆਪਣੇ ਹਸਬੈਂਡ ਨੂੰ ਵੀ ਘਰ ਬਿਠਾ ਲਿਆ, ਜਿਹੜਾ ਕੋਈ ਕੰਮ ਕਰਦਾ ਸੀ। ਫਿਰ ਇਹਦਾ ਬੱਚੇ ਨੂੰ ਵੀ ਐਕਟਿੰਗ ਦੇ ਨਾਲ ਲਾਉਂਦੀ ਹੈ। ਫਿਰ ਆਪਣੇ ਦਿਓਰ ਦੀਆਂ ਬੇਟੀਆਂ ਵੀ ਇਹਨੇ ਵਲੋਗਿੰਗ ਕਰਨ ਲਾਤੀਆਂ। ਅਤੇ ਫਿਰ ਮਿਹਨਤ ਕਰਨ ਵਾਲਾ ਕੰਮ ਕਿੱਥੇ ਗਿਆ? ਸਾਨੂੰ ਤਾਂ ਗੁਰੂ ਮਹਾਰਾਜ ਨੇ ਦੱਸਿਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਰ ਇਹ ਤਾਂ ਉਲਟ ਕੰਮ ਹੋ ਗਿਆ। ਇਹ ਤਾਂ ਲੋਕਾਂ ਨੂੰ ਵਲੋਗਿੰਗ ਦਾ ਕੀੜਾ ਬੱਚਿਆਂ ਦੇ ਵਿੱਚ ਵਾੜ ਰਹੀ ਹੈ। ਵਲੋਗਿੰਗ ਇੱਕ ਇਹੋ ਜਿਹੀ ਬਿਮਾਰੀ ਹੈ ਨਾ, ਹੜ੍ਹ ਆਏ, ਪੰਜਾਬ ਦੇ ਬਹੁਤ ਮਾੜੇ ਹਾਲਾਤ ਹੋ ਗਏ, ਬਹੁਤ ਲੋਕ ਸਪੋਰਟ ਦੇ ਵਿੱਚ ਵੀ ਆਏ। ਪੰਜਾਬ ਨੇ ਨਾ ਮਰਿਆ ਕਦੇ, ਨਾ ਮਰਨਾ, ਇਹਨੇ ਦੁਬਾਰਾ ਉੱਠ ਖੜ੍ਹਨਾ। ਕਰੋਨਾ ਆਈ, ਕਰੋਨਾ ਦੀ ਵੀ ਵੈਕਸੀਨ ਬਣ ਗਈ, ਉਹਦਾ ਵੀ ਇਲਾਜ ਆ ਗਿਆ। ਪਰ ਜਿਹੜੀ ਬਲੋਗਿੰਗ ਵਾਲੀ ਬਿਮਾਰੀ ਹੈ ਨਾ, ਕਿੰਨੇ ਰੋਸਟਿੰਗ ਚੈਨਲ ਇਹਨਾਂ ਨੂੰ ਰੋਸਟ ਕਰਦੇ ਨੇ, ਪਰ ਇਹ ਨਹੀਂ ਹਟਦੇ। ਇਹ ਜਿਹੜੀ ਬਿਮਾਰੀ ਹੈ, ਇਹ ਲਾ ਇਲਾਜ ਹੈ, ਕਿਉਂਕਿ ਇਹਨਾਂ ਲੋਕਾਂ ਨੇ ਕੰਨਾਂ ਦੇ ਵਿੱਚ ਕੌੜਾ ਤੇਲ ਪਾ ਲਿਆ ਕਿ ਅਸੀਂ ਕਿਸੇ ਦੀ ਗੱਲ ਸੁਣਨੀ ਨਹੀਂ, ਅਸੀਂ ਆਪਣਾ ਮਸਤ ਰਹਿਣਾ। ਕੋਈ ਲੋਕ ਇਹਨਾਂ ਨੂੰ ਦੇਖੀ ਜਾਂਦੇ ਨੇ, ਕਈ ਲੋਕ ਇਹਨਾਂ ਨੂੰ ਦੇਖਦੇ ਨੇ, ਨਹੀਂ ਇਹਨਾਂ ਨੂੰ ਕੋਈ ਮੈਸੇਜ ਨਹੀਂ, ਗਲਤ ਮੈਸੇਜ ਨਹੀਂ ਕਰਦੇ। ਅਤੇ ਉਹ ਚੀਜ਼ਾਂ ਨੂੰ ਪਲੀਜ਼ ਤੁਸੀਂ ਇਹਨਾਂ ਨੂੰ ਸਪੋਰਟ ਨਾ ਕਰਿਆ ਕਰੋ, ਕਿਉਂਕਿ ਇਹ ਇੱਕ ਇਹੋ ਜਿਹੀ ਬਿਮਾਰੀ ਹੈ ਨਾ ਬਲੋਗਿੰਗ, ਜਿਹਤੋਂ ਤੁਸੀਂ ਸਾਰੀਆਂ ਬਿਮਾਰੀਆਂ ਦਾ ਇਲਾਜ ਕਰਾ ਲਓਗੇ, ਪਰ ਇਹਦਾ ਕੋਈ ਇਲਾਜ ਨਹੀਂ। ਅੱਜ ਕੱਲ੍ਹ ਤੁਸੀਂ ਬੱਚਿਆਂ ਨੂੰ ਨਹੀਂ ਫੋਨ ਚੱਕਣ ਤੋਂ ਰੋਕ ਸਕਦੇ, ਕਿਉਂਕਿ ਜਦੋਂ ਬੱਚੇ ਵੱਡੇ ਹੋ ਜਾਂਦੇ ਨੇ, ਹਰ ਇੱਕ ਨੂੰ ਫੋਨ ਚਾਹੀਦਾ ਹੱਥ ਦੇ ਵਿੱਚ। ਜੇ ਅਸੀਂ ਇਹਨਾਂ ਵਲੋਗਰਾਂ ਨੂੰ ਦੇਖਣਾ ਘੱਟ ਕਰਾਂਗੇ, ਫੋਲੋ ਨਹੀਂ ਕਰਾਂਗੇ, ਤਾਂ ਕਿਤੇ ਜਾ ਕੇ ਇਹ ਹੌਲੀ ਹੌਲੀ ਠੱਲ੍ਹ ਪੈਣੀ ਆ। ਆਪਾਂ ਇਹਨਾਂ ਤੋਂ ਕੁਛ ਵੀ ਨਹੀਂ ਸਿੱਖ ਰਹੇ, 1 ਰੁਪਏ ਦੀ ਇਹਨਾਂ ਤੋਂ ਆਪਾਂ ਨੂੰ ਨੌਲੇਜ ਨਹੀਂ ਮਿਲ ਰਹੀ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ।